ਅਸਲਾਮੁਆਲੇਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਦੇਵਾ ਸਿੱਧੂ ਅੱਜ ਬਹੁਤ ਵੱਡੀਆਂ ਗੱਲਾਂ ਦੇ ਖਲਾਸੇ ਕਰਦਾ ਪਿਆ ਵਾ ਉਹ ਕੀ ਕਹਿੰਦੇ ਪਏ ਆ ਪਹਿਲਾਂ ਆਪਾਂ ਚਲ ਕੇ ਦੇਖ ਲੈਨੇ ਆ ਵੀਡੀਓ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਉਹਦੇ ਨਾਨਕਿਆਂ ਦੇ ਨਾਲ ਅਮਨਦੀਪ ਕੌਰ ਬਠਿੰਡੇ ਵਾਲੀ ਕੌਨਸਟੇਬਲ ਦਾ ਕਨੈਕਸ਼ਨ ਕੀ ਹੈ ਪੂਰੀ ਗੱਲ ਤੁਹਾਨੂੰ ਅੱਜ ਪਤਾ ਲੱਗ ਜਾਣੀ ਹੈ ਕਿਉਂਕਿ ਇਹ ਕਹਾਣੀ ਦਰਅਸਲ ਉਹਨਾਂ ਦੇ ਨਾਨਕਿਆਂ ਤੋਂ ਹੀ ਚੱਲਦੀ ਹੈ ਸੁਖਬੀਰ ਬਾਦਲ ਦੇ ਨਾਨਕੇ ਨੇ ਜਿਹੜੇ ਉਹ ਚੱਕ ਫਤੇ ਸਿੰਘ ਵਾਲੇ ਨੇ ਔਰ ਉਹਦੇ ਕਹਾਣੀ ਚੱਲਦੀ ਕਿੱਥੋਂ ਹੈ ਉਹਦੇ ਨਾਨਕਿਆਂ ਦੇ ਘਰੋਂ ਚੱਲਦੀ ਹੈ ਜਿਹੜੀ ਅਕਾਉਂਸਟੇਬਲ ਫੜੀ ਗਈ ਹੈ ਬਠਿੰਡੇ ਵਾਲੀ ਅਮਨਦੀਪ ਕੌਰ ਔਰ ਉਹਦੇ ਖੁਲਾਸੇ ਕੌਣ ਕਰ ਰਿਹਾ ਕੋਈ ਐਰਾਗਹਿਰਾ ਬੰਦਾ ਨਹੀਂ ਬਲਕਿ ਇੱਕ ਥਾਣੇਦਾਰ ਕਰ ਰਿਹਾ ਪੰਜਾਬ ਦੀ ਪੁਲਿਸ ਦੇ ਮਹਿਕਮੇ ਦੇ ਵਿੱਚ 32 ਸਾਲ ਡਿਊਟੀ ਕਰ ਚੁੱਕਿਆ ਪੁਲਿਸ ਮੁਲਾਜ਼ਮ ਸਤਪਾਲ ਸਿੰਘ ਉਹਨਾਂ ਦੇ ਮੂਹਰੇ ਤੁਹਾਨੂੰ ਮੈਂ ਇੱਕ ਬਹੁਤ ਵੱਡੇ ਵਿਆਦ ਸੁਣਾਉਣ ਜਾ ਰਿਹਾ ਜਿਹੜੇ ਬਿਲਕੁਲ ਤਾਜ਼ਾ ਅਪਡੇਟ ਹੈ ਕਿਉਂਕਿ ਸਖਬੀਰ ਸਿੰਘ ਬਾਦਲ ਅਕਸਰ ਤੁਸੀਂ ਵੇਖਿਆ ਜਿਵੇਂ ਪੰਜਾਬ ਦੇ ਵਿੱਚ ਜੇ ਆਦਮੀਆਂ ਨੂੰ ਲੈ ਕੇ ਚੈਨਲ ਦੇ ਆਪਦੇ ਮਾਮਲੇ ਰਹੇ ਆ ਜੋ ਪੰਜਾਬ ਦੇ ਪ੍ਰਤੀ ਬੜੇ ਹੀ ਮਾੜੇ ਰਹੇ ਨੇ ਯਾਨੀ ਲੋਕ ਅੱਜ ਵੀ ਉਹਨਾਂ ਨੂੰ ਗਾਲ੍ਹਾਂ ਕੱਢਦੇ ਨੇ ਕਿ ਇਹਨਾਂ ਨੇ ਕਾਮ ਦੇ ਨਾਲ ਗਦਾਰੀਆਂ ਕੀਤੀਆਂ ਪਰ ਬਹੁਤ ਸਾਰੀਆਂ ਐਰਾ ਵਗੈਰਾ ਹੋਰ ਗੱਲਾਂ ਪਰ ਆਪਾਂ ਮੇਨ ਮੁੱਦੇ ਦੀ ਗੱਲ ਕਰਾਂਗੇ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਆ ਥਾਰ ਦੇ ਵਿੱਚ ਉਹਦੇ ਇਹਦੇ ਨਾਨਕੇ ਦੇ ਨਾਲ ਕੀ ਸੰਬੰਧ ਨੇ ਬੜਾ ਸਾਰਾ ਜੋਹੀ ਕਹਾਣੀ ਤੁਹਾਨੂੰ ਸਮਝਾਉਣ ਦੇ ਲਈ ਤੁਹਾਡੇ ਮੂਹਰੇ ਲਿਆਉਣ ਦੇ ਲਈ ਪੂਰੀ ਕਹਾਣੀ ਅੱਜ ਤੁਹਾਡੇ ਸਾਹਮਣੇ ਧਰ ਦੇਣੀ ਆ ਕਿ ਸੁਖਵੀਰ ਸਿੰਘ ਬਾਦਲ ਨੂੰ ਕਿ ਕੋਸ ਰਹੇ ਆ ਪੰਜਾਬ ਵਾਲੇ ਕਿ ਭਾਈ ਤੁਹਾਡੇ ਨਾਨਕਿਆਂ ਦੇ ਨਾਲ ਇਹ ਪੱਕਾ ਲਿੰਕਾ ਤੇ ਇਸ ਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ ਕਿ ਬਾਦਲ ਕਹਿੰਦੇ ਨਾਲ ਸੰਬੰਧ ਹੈਗਾ ਬਹੁਤ ਸਾਰੇ ਲੋਕ ਕਹਿੰਦੇ ਇਹਦੀਆਂ ਤਾਰਾਂ ਜੁੜੀਆਂ ਜੀ ਬਹੁਤ ਸਾਰੇ ਅਫਸੇ ਹੋ ਸਕਦੇ ਨੇ ਹੋ ਵੀ ਸਕਦੇ ਨੇ ਵੱਡੀ ਗੱਲ ਈ ਪਰ ਜਿਹੜਾ ਸੁਖਵੀਰ ਸਿੰਘ ਬਾਦਲ ਹੈ ਇਹਦੇ ਨਾਨਕਿਆਂ ਦੇ ਨਾਲ ਬੜਾ ਗੂੜਾ ਰਿਸ਼ਤਾ ਹੈ ਦਾ ਪੂਰੀ ਗੱਲ ਖੁੱਲ ਕੇ ਸਾਹਮਣੇ ਆ ਗਈ ਹੈ ਪਹਿਲਾਂ ਇਸ ਪੁਲਿਸ ਆਫੀਸਰ ਦੇ ਮੂੰਹੋਂ ਸੁਣੋ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਮੈਂ ਚਲੋ ਜਾਣਾ ਹੀ ਸੀ ਮੇਰੇ ਐਸਪੀ ਦਾ ਹੁਕਮ ਆਇਆ ਤੇ ਜਦੋਂ ਮੈਂ ਗਿਆ ਤੇ ਉਹ ਕੁੜੀ ਐਸਪੀ ਸਾਹਿਬ ਦੇ ਨਾਲ ਬਿਸਕੁਟ ਨਾਲ ਚਾਹ ਪੀ ਰਹੀ ਹੈ ਦੱਸੋ ਮੈਂ ਕਿ ਥਾਣੇਦਾਰ ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ ਦੱਸੋ ਤੇ ਮੈਂ ਤੋਂ ਬਰਦਾਸ਼ਤ ਨਹੀਂ ਹੋਇਆ ਮੈਂ ਕਿਹਾ ਸਰ ਮੈਂ ਇਹ ਤੋਂ ਦੋ ਰੈਂਕ ਸੀਨੀਅਰ ਹਾਂ ਹਾਂਜੀ ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ ਹਾਂ ਸਰਦੀ ਪਾਈ ਹੈ ਮੇਰੇ ਹਾਂ ਇਹਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ ਹਾਂ ਇਸ ਲਈ ਮੇਰੇ ਨਾਲ ਡਿਊਟੀ ਕੱਲ ਨੂੰ ਕਰੂਗੀ ਕਿਸੇ ਨਾਲ ਇਨਸਪੈਕਟਰ ਦੀ ਪਿੰਚ ਤੱਕ ਬਿਲਕੁਲ ਇਹ ਚੀਜ਼ ਨੇ ਸਾਡਾ ਬੇੜਾ ਘਰ ਜਿਹੜੀ ਹੁਣ ਇਹ ਵੀ ਆਪਾਂ ਗੱਲ ਕਰਦੇ ਆਂ ਹਾਂ ਪਤਾ ਸਾਰਿਆਂ ਨੂੰ ਹੈ ਹਾਂਜੀ ਸਭ ਨੂੰ ਪਤਾ ਹੈ ਪੰਜ ਵਟੇ ਅਫਸਰ ਇਹਦੇ ਨਾਲ ਜੁੜਦੇ ਆ ਕਿਉਂਕਿ ਸਾਨੂੰ ਤਾਂ ਮਹਿਕਮੇ 'ਚ ਪਤਾ ਹੈ ਅਸੀਂ ਇਹ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ ਕਿਹੜੇ ਅਫਸਰ ਦੇ ਨਾਲ ਹੁੰਦੀ ਸੀ ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ ਆਪਾਂ ਨਾ ਆਪਾਂ ਨਹੀਂ ਸਾਹਿਬ ਕੋਕਾ ਆਪਾਂ ਚੈਕ ਨਹੀਂ ਕਰ ਸਕਦੇ ਪਰ ਆਪਾਂ ਰੈਂਕ ਤਾਂ ਡਿਸਕਸ ਕਰ ਸਕਦੇ ਆਂ ਕਿ ਪੋਸਟਿੰਗ ਡਿਸਕਸ ਕਰ ਸਕਦੇ ਆਂ ਉਸ ਵੇਲੇ ਡੀਆਈਜੀ ਰੈਂਕ ਤੇ ਸਨ ਓਕੇ ਉਸੇ ਏਰੀਆ ਦੇ ਪਰਸੈਂਟ ਆਫ ਰੋਲ ਪਰ ਹੈ ਗਿਆ ਹੁਣ ਜਿਹੜੀ ਕਾਸਟੇਬਲ ਹੈ ਡੀਆਈਜੀ ਰੈਂਕ ਦੇ ਆਫਿਸ ਦੇ ਨਾਲ ਗੱਡੀ ਚ ਸਿਰਫ ਜਦੋਂ ਜਲੇਸ ਜਿਹਦੇ ਜੁੜ ਖਿਆ ਵੀ ਉਹ ਬੁਲਾਜੋ ਬਿਲਕੁਲ ਦੂਸਰਾ ਬਖ ਪਰਮਾਰ ਸਾਹਿਬ ਦਾ ਇਹ ਹੈ ਪੰਜਾਬ ਦਾ ਇੱਕ ਬਹੁਤ ਵੱਡਾ ਸਿਆਸੀ ਘਰਾਣਾ ਹੈ ਹਾਂਜੀ ਹਾਂਜੀ ਹਾਂ ਜੀ ਹਾਂ ਜੀ ਉਹ ਸੁਖਵੀਰ ਬਾਦਲ ਦੇ ਨਾਨਕੇ ਸਾਧ ਉੱਤੇ ਆ ਮੇਰਾ ਗੱਲ ਕੋਈ ਹੋਇਆ ਚਾ ਹਾਂਜੀ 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 ਇਹ ਵੀ ਵਜ਼ਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਹੈ ਓਕੇ ਜਿੱਥੋਂ ਇਹ ਭਰਤੀ ਕੀਤੀ ਜਾਂਦੀ ਆ ਹਾਂਜੀ ਫਿਰ ਉਸ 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 ਸਿਆਸਤਦਾਨ ਦੇ ਇੱਕ ओएसडी ਨੂੰ ਬਹੁਤ ਪਾਵਰਫੁਲ ਬਿਲਕੁਲ ਬਿਲਕੁਲ ਉਹਦੇ ਨਾਲ ਇਹਦਾ ਸਿੱਧਾ ਸਬੰਧ ਰਿਹਾ ਹਾਂਜੀ ਉਹ ਛੋਟੇ ਨਾਂ ਤੋਂ ਚੈਟ ਦੇ ਵਿੱਚ ਸੰਬੋਧਨ ਕਰਦੀ ਰਹੀ ਆ ਤਾਂ ਤੁਸੀਂ ਸੁਣ ਲਿਆ ਹੁਣ ਜਿਵੇਂ ਪੰਜਾਬ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਨਕਿਆਂ ਦੇ ਨਾਲ ਇਹਦਾ ਕੀ ਸੰਬੰਧ ਰਿਹਾ ਇਹਦੀ ਮਾਂ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਦੀ ਉਹਨਾਂ ਦੇ ਘਰ ਦੇ ਵਿੱਚ ਕਿਸੇ ਟਾਈਮ ਕੰਮ ਕਰਿਆ ਕਰਦੀ ਸੀ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਤਾਂ ਫੇਰ ਉਹਨਾਂ ਦੀ ਬਦੌਲਤ ਉਹਦੀ ਮਾਂ ਜਦੋਂ ਕੰਮ ਕਰਦੀ ਸੀ ਇਸੇ ਦੀ ਬਦੌਲਤ ਤੇ ਦੀ ਮਾਂ ਦੀ ਬਦੌਲਤ ਉਹਨਾਂ ਨੂੰ ਇੱਕ ਸਪਾਰ ਸਪਾਈ ਜਾਂਦੀ ਹੈ ਕਿ ਭਾਈ ਤੁਸੀਂ ਸਾਡੀ ਕੁੜੀ ਨੂੰ ਨੌਕਰੀ ਤੇ ਰਖਵਾ ਦਿਓ ਚਾ ਕਿਤੇ ਆਰਾ ਵਗੈਰਾ ਯਾਨੀ ਕਿਤੇ ਵੀ ਲਗਵਾ ਦਿਓ ਤਾਂ ਫੇਰ ਇਹ ਸਿੱਧੀ ਭਰਤੀ ਹੁੰਦੀ ਹੈ ਪੁਲਸ ਮਹਿਕਮੇ ਦੇ ਵਿੱਚ ਤੇ ਫੇਰ ਉਸ ਦਿਨ ਤੋਂ ਸ਼ੁਰੂਆਤ ਹੁੰਦੀ ਹੈ ਇਸ ਕਾਂਸਟੇਬਲ ਦੀ ਪੂਰੀ ਕਹਾਣੀ ਫੇਰ ਇੱਕ ਉਹ ਸਿਆਸਤਦਾਨ ਦਾ ਜਿਹੜਾ ਬਹੁਤ ਵੱਡਾ ਇੱਕ OASD ਰਿਹਾ ਉਸ ਬੰਦੇ ਦੇ ਨਾਲ ਇਹਦੇ ਚੰਗੇ ਸਬੰਧ ਰਹੇ ਨੇ ਏ ਵੀ ਤੁਹਾਨੂੰ ਸਤਪਾਲ ਸਿੰਘ ਮੁਲਾਜ਼ਮ ਦੇ ਮੂੰਹੋਂ ਸੁਣ ਲਿਆ ਔਰ ਹੋਰ ਪਤਾ ਨਹੀਂ ਪੰਜ ਅਧਿਕਾਰੀ ਕਿਹੜੇ-ਕਿਹੜੇ ਆ ਜਿਨ੍ਹਾਂ ਦਾ ਉਹਨਾਂ ਨੇ ਨਾਂ ਨਹੀਂ ਲਿਆ ਕਿ ਹੈ ਕੌਣ ਹੈ ਪਰ ਹੈ ਜ਼ਰੂਰ ਹੈ ਇਹ ਪੰਜਾਬ ਦੀ ਜਨਤਾ ਵੀ ਜਾਣਦੀ ਹੈ ਤੇ ਪੰਜਾਬ ਦੀ ਪੁਲਿਸ ਵੀ ਜਾਣਦੀ ਹੈ ਸਾਰੇ ਜਾਣਦੇ ਆ ਗੱਲ ਆਮ ਖਾਸ ਯਾਨੀ ਉੱਡੀ ਪਈ ਆ ਪਰ ਇਹਦਾ ਮਾਮਲਾ ਸੋਲੋਜ ਕਿੱਥੋਂ ਸਕਦਾ ਹੈ ਵੀ ਇਹਦੇ ਪਿੱਛੇ ਕੌਣ-ਕੌਣ ਹੈ ਦੇਖੋ ਪਹਿਲਾ ਨੰਬਰ ਕਹਿੰਦੇ ਵੀ ਜਿਹੜੇ ਆਫੀਸਰ ਨੇ ਉਹਨੂੰ ਫੜਿਆ ਬਠਿੰਡੇ ਦੇ ਵਿੱਚ ਉਸ ਵਕਤ ਕਹਿੰਦੇ ਇਹਦੇ ਕੋਲ ਆਈਫੋਨ ਸੀ ਦੋ ਵੱਡੇ ਵੱਡੇ 1.5 ਲੱਖ ਦੇ ਤਾਂ ਉਹਨਾਂ ਫੋਨਾਂ ਦੇ ਵਿੱਚ ਜਿਹੜੀ ਡਿਟੇਲ ਹੈ ਉਹ ਬਿਲਕੁਲ ਸੱਚ ਹੈ ਤੇ ਜੇਕਰ ਉਹ ਫੋਨ ਖੰਘਾਲੇ ਜਾਣ ਕਿ ਉਹ ਡਾਟਾ ਸਾਹਮਣੇ ਨਹੀਂ ਆਉਂਦਾ ਕਿਉਂਕਿ ਅਕਸਰ ਇਹਦੇ ਕੋਲ ਜਿਹੜੇ ਮਹਿੰਗੇ ਫੋਨ ਰਹੇ ਨੇ ਉਹਨਾਂ ਫੋਨਾਂ ਦੇ ਵਿੱਚ ਚੈਟ ਕਰ ਰਹੀ ਸੀ ਬਹੁਤ ਸਾਰੇ ਲੋਕਾਂ ਦੇ ਨਾਲ ਕੁਝ ਗੱਲਾਂ ਸਾਹਮਣੇ ਵੀ ਆ ਗਈਆਂ ਨੇ ਪਰ ਜੇਕਰ ਉਹ ਮੋਬਾਈਲ ਦਾ ਡਾਟਾ ਖੰਘਾਲਿਆ ਜਾਵੇ ਦੋਨੇ ਫੋਨਾਂ ਦਾ ਪਤਾ ਨਹੀਂ ਕਿਹੜੇ ਕਿਹੜੇ ਅਫਸਰਾਂ ਦੇ ਨਾਮ ਆ ਸਕਦੇ ਨੇ ਨਾਮ ਆਪਾਂ ਵੀ ਨਹੀਂ ਲੈ ਸਕਦੇ ਕਿਉਂਕਿ ਹਲੇ ਤੱਕ ਕੋਈ ਪੁਸ਼ਟੀ ਨਹੀਂ ਹੈਗੀ ਪਰ ਪੰਜਾਬ ਦੇ ਵਿੱਚ ਅਮਨਦੀਪ ਕੌਰ ਦੇ ਨਾਮ ਨੇ ਜਿਹੜੇ ਨੇ ਤਰਥੱਲੀ ਮਚਾ ਦਿੱਤੀ ਹੈ ਅੱਗ ਦੀ ਤਰ੍ਹਾਂ ਯਾਨੀ ਪੁਲਿਸ ਮਹਿਕਮੇ ਦੀ ਇੱਕ ਬਦਨਾਮੀ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਕਿਉਂਕਿ ਬਹੁਤ ਸਾਰੇ ਪੰਜਾਬ ਦੀ ਪੁਲਿਸ ਦੇ ਵਿੱਚ ਚੰਗੇ ਬੰਦੇ ਵੀ ਹੈਗੇ ਨੇ ਚੰਗੀਆਂ ਮਹਿਲਾਵਾਂ ਵੀ ਹੈਗੀਆਂ ਨੇ ਇਹ ਪੰਜੇ ਉਂਗਲਾਂ ਇੱਕੋ ਸਾਰਤਾ ਨਹੀਂ ਹੁੰਦੀਆਂ ਔਰ ਜਿਹੜੀਆਂ ਇਹੋ ਜਿਹੇ ਕਾਲੀਆਂ ਭੇਡਾਂ ਕਹਿ ਲੋ ਚਾਹੇ ਕਿਵੇਂ ਮਰਜੀ ਕਹਿ ਲੋ ਉਹ ਲੋਕ ਹਨ ਜਿਹੜੇ ਮਾੜੇ ਕਰਦਾਰਾਂ ਦੇ ਉਹ ਦੂਜਿਆਂ ਨੂੰ ਵੀ ਜਾ ਦੇਖਦੇ ਨੇ ਤਾਂ ਪੰਜਾਬ ਵਾਲਿਓ ਜਿਹੜੀ ਕਹਾਣੀ ਸ਼ੁਰੂ ਹੁੰਦੀ ਆ ਸੁਖਵੀਰ ਬਾਦਲ ਦੇ ਨਾਨਕਿਆਂ ਦੇ ਘਰੋਂ ਸ਼ੁਰੂ ਹੁੰਦੀ ਆ ਹਾਲਾਂਕਿ ਕਸੂਰ ਨਹੀਂ ਹੈਗਾ ਉਹਨਾਂ ਦਾ ਕਿ ਉਹ ਦੋਸ਼ੀ ਨੇ ਨਹੀਂ ਪਰ ਮਾਮਲਾ ਯਾਨੀ ਉੱਥੇ ਜੁੜ ਜਾਂਦਾ ਹੈ ਕਿ ਜਦੋਂ ਉਹਦੀ ਮਾਂ ਸੁਖਵੀਰ ਬਾਦਲ ਦੇ ਨਾਨਕਿਆਂ ਦੇ ਘਰੇ ਕੰਮ ਕਰਿਆ ਕਰਦੀ ਸੀ ਯਾਨੀ ਕਿਸੇ ਨਾ ਕਿਸੇ ਵਕਤ ਗਰੀਬੀ ਲਈ ਆ ਬਹੁਤ ਸਾਰੀ ਤਾਂ ਪਰ ਫੇਰ ਤੁਸੀਂ ਵੇਖੋ ਗੱਡੀ ਘੁੰਮਦੀ ਕਿਵੇਂ ਆ ਇਹ ਪੁਲਿਸ ਆਫੀਸਰ ਵੀ ਬਣ ਜਾਂਦੀ ਆ ਬਹੁਤ ਸਾਰਾ ਪੈਸਾ ਵੀ ਕਮਾ ਲੈਂਦੀ ਆ ਚਿੱਟੇ ਨਾਲ ਬਹੁਤ ਸਾਰੇ ਲੋਕਾਂ ਨੂੰ ਵੀ ਗੱਡੀ ਚੜਾ ਦਿੰਦੇ ਨੇ ਇਹੋ ਜਿਹੇ ਲੋਕ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਮਰੀ ਐ ਉਹਦੇ ਅੰਕੜੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਇਕੱਠੇ ਕਰਦੀ ਹੋਣੀ ਕਿ ਅੱਜ ਕਿੰਨੇ ਬੰਦੇ ਮਰ ਗਏ ਜਾਂ ਹੁਣ ਤੱਕ ਜਦੋਂ ਦੀ ਸਰਕਾਰ ਜੇਕਰ ਨਵੀਂ ਸਰਕਾਰ ਦੀ ਗੱਲ ਕਰੀਏ ਤਾਂ ਮੈਨੂੰ ਐਂ ਲੱਗਦਾ ਵੀ ਜੇਕਰ ਉਹਦੇ ਅੰਕੜੇ ਇਕੱਠੇ ਕਰਨੇ ਹੁਣ 80% ਆਬਾਦੀ ਪੰਜਾਬ ਦੇ ਕੱਲੇ ਨੌਜਵਾਨਾਂ ਦੇ ਵਿੱਚੋਂ ਮਰੀ ਹੈ ਇਹ ਗੱਲ ਚਾਹੇ ਕੋਈ ਨਕਾਰ ਦੇ ਪਰ ਇਹ ਗੱਲਾਂ ਬਿਲਕੁਲ ਸੱਚ ਨੇ ਇਹਨੂੰ ਲੁਕੋਇਆ ਨਹੀਂ ਲੁਕਦੀਆਂ ਮੇਰੇ ਵੀਰੋ ਜਿਹੜੀ ਗੱਲ ਹੈ ਬਿਲਕੁਲ ਸੱਤ ਹੈ ਕਿਉਂ ਕਿਉਂਕਿ ਜਿਹੜੀਆਂ ਇਹੋ ਜਿਹੇ ਕੌਸਟੇਬਲਾਂ ਨੇ ਜਾਂ ਕੌਸਟੇਬਲ ਦੇ ਕੋਈ ਹੋਰ ਬੰਦੇ ਦੇ ਰੂਪ ਚਾ ਜਾਂ ਕੋਈ ਜਨਾਨੀ ਦੇ ਰੂਪ ਚਾ ਇਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦਾ ਤਾਂ ਇੱਥੇ ਗੱਲ ਆ ਜਾਂਦੀ ਹੈ ਵੀ ਜਿੰਨੇ ਵੀ ਸਾਡੇ ਵੱਡੇ ਪੁਲਿਸ ਆਫੀਸਰ ਨੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਇਹਨਾਂ ਨੂੰ ਵੱਡਾ ਐਕਸ਼ਨ ਲੈਣਾ ਚਾਹੀਦਾ ਸਿੱਧਾ ਇਸ ਕੌਨਸਟੇਬਲ ਤੇ ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਭੇਜਣਾ ਚਾਹੀਦਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ 99 ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਦੇਵਾ ਸਿੱਧੂ ਨੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸਬੂਤਾਂ ਤੇ ਆਧਾਰ ਦੇ ਉੱਤੇ ਜਿਹੜੀਆਂ ਗੱਲਾਂ ਦੇ ਖਲਾਸੇ ਕੀਤੇ ਆ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਤੁਹਾਡਾ ਕੀ ਕਹਿਣਾ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਹਜ਼ਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਟੇਟਸ ਦਾ ਖਿਆਲ ਆਬਰਾਕਾ